ਧੀ ਦੀ ਡੋਲੀ ਤੁਰਨ ਦੇ ਸਮੇਂ ਪਿਓ ਨੇ ਆਪਣੀ ਧੀ ਲਈ ਬੋਲੇ ਅਜਿਹੇ ਬੋਲ ਕਿ ਬਾਪ ਦੇ ਬੋਲ ਸੁਣ ਕੇ ਧੀ ਦੇ ਹੰਝੂ ਨਹੀਂ ਰੁਕੇ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਮੈਂ ਮਹਿਲਾਂ ਦਾ ਰਾਜਾ ਤਾਂ ਨਹੀਂ, ਰਾਜਕੁਮਾਰੀ ਮੇਰੇ ਘਰ ਦੀ ਹੈ। ਧੀ ਰਾਣੀ ਮੇਰੀ ਸਾਊ ਬਹੁਤ ਹੈ, ਧੀ ਰਾਣੀ ਮੇਰੀ ਸਾਊ ਬਹੁਤ ਹੈ, ਪਰ ਜਿੱਦ ਥੋੜ੍ਹੀ ਜਿਹੀ ਕਰਦੀ ਹੈ। ਗਲਤੀ ਹੋ ਜੇ ਮਾਫ਼ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਗਲਤੀ ਹੋ ਜੇ ਮਾਫ਼ ਕਰ ਦਿਓ, ਮਾਂ ਡਰਦੀ ਹੌਂਕੇ ਭਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਲਾਡਾਂ ਨਾਲ ਇਹ ਪਾਲੀ ਬਹੁਤ ਹੈ, ਕੰਮ ਹੌਲੀ ਹੌਲੀ ਕਰਦੀ ਹੈ। ਗੁੱਡੀਆਂ ਪਟੋਲੇ ਮੈਂ ਰੱਖ ਲੈਂਦਾ, ਗੁੱਡੀਆਂ ਪਟੋਲਿਆਂ ਮੈਂ ਰੱਖ ਲੈਂਦਾ, ਧੀ ਘਰ ਰੱਖ ਕਿੱਥੇ ਸਰਦੀ ਹੈ, ਧੀ ਘਰ ਰੱਖ ਕਿੱਥੇ ਸਰਦੀ ਹੈ। ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਹੁਣ ਮਹਿਲਾਂ ਦਾ ਤੂੰ ਰਾਜਾ ਪੁੱਤਰਾ, ਇਹ ਰਾਣੀ ਤੇਰੇ ਘਰ ਦੀ ਹੈ, ਇਹ ਰਾਣੀ ਤੇਰੇ ਘਰ ਦੀ ਹੈ। Thank you very much.